ਆਪਣੇ ਫਾਜ਼ਿਲਕਾ ਦੀਆਂ ਸੜਕਾਂ ਜੋ ਬਹੁਤ ਸਮੇਂ ਤੋਂ ਨਹੀਂ ਬਣੀਆਂ ਸੀਗੀਆਂ, ਸਾਡੇ ਲੋਕਾਂ ਦੀ ਡਿਮਾਂਡ ਸੀਗੀ ਕਿ ਜਿਹੜੀਆਂ ਵੀ ਸ਼ਹਿਰ ਦੀਆਂ ਸੜਕਾਂ ਟੁੱਟੀਆਂ ਨੇ, ਉਹਨਾਂ ਨੂੰ ਨਵੇਂ ਸਿਰੋਂ ਬਣਾਇਆ ਜਾਵੇ। ਜਿਹੜੀ ਆਪਣੀ ਕਾਲਜ ਰੋਡ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਕਾਲਜ ਰੋਡ ਤੋਂ ਸਿੱਧ ਸ਼੍ਰੀ ਹਨੂੰਮਾਨ ਮੰਦਿਰ ਤੱਕ, ਉਸ ਤੋਂ ਬਾਅਦ ਇਹ ਸਾਰੀ ਰੋਡ ਘੰਟਾ ਘਰ ਤੱਕ ਜਾਂਦੀ ਹੈ। ਇਹ ਸਾਰੀ ਰੋਡ ਨੂੰ ਹੁਣ ਨਵਾਂ ਬਣਾਇਆ ਜਾਏਗਾ। ਔਰ ਬਹੁਤ ਸਾਰੇ ਇੱਥੇ ਖੱਡੇ ਸੀਗੇ, ਲੋਕਾਂ ਦੀ ਆਸ-ਪਾਸ ਦੇ ਜਿਵੇਂ ਮੁਹੱਲੇ ਨੇ, ਸਾਡੇ ਸ਼ਹਿਰ ਵਾਸੀ ਨੇ, ਕਾਲਜ ਨੂੰ ਰੋਡ ਜਾਂਦੀ ਹੈ, ਬਹੁਤ ਸਾਰੇ ਇੱਥੇ ਧਾਰਮਿਕ ਸੰਸਥਾਨ ਨੇ, ਮੰਦਿਰ ਨੇ, ਤੇ ਇਹਦੀ ਲੋੜ ਸੀਗੀ ਬਹੁਤ ਜ਼ਿਆਦਾ। ਇਸ ਰੋਡ ਦਾ ਕੰਮ ਜਿਹੜਾ ਅੱਜ ਅਸੀਂ ਸ਼ੁਰੂਆਤ ਕਰਵਾਈ ਹੈ। ਇਸ ਤੋਂ ਬਾਅਦ ਸ਼ਿਵਪੁਰੀ ਵਾਲੀ ਆਪਣੀ ਰੋਡ ਹੈ, ਆਪਣੀ ਜਿਹੜੀ ਗਾਂਧੀ ਚੌਂਕ ਵਾਲੀ ਰੋਡ ਹੈ, ਜਿਹਨੂੰ ਆਪਾਂ ਪਟਵਾਰ ਦਫ਼ਤਰ ਵਾਲੀ ਰੋਡ ਵੀ ਕਹਿ ਦਿੰਦੇ ਆ, ਉਹ ਸਾਰੀ ਰੋਡ ਬਣਾਉਣ ਦੀ ਲੋੜ ਹੈ, ਉਹ ਵੀ ਬਣਾ ਰਹੇ ਹਾਂ। ਇਸ ਤੋਂ ਬਾਅਦ ਡਾਕਟਰ ਜਿਹੜੇ ਜੱਸੀ ਨੇ, ਉਹਨਾਂ ਵਾਲੀ ਬੀਕਾਨੇਰੀ ਰੋਡ ਆਪਾਂ ਕਹਿ ਦਿੰਦੇ ਹਾਂ, ਉਹਦੀ ਉਹ ਵੀ ਲੋੜ ਹੈ ਬਣਾਉਣ ਦੀ, ਉਹ ਵੀ ਬਣਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਸ਼ਹਿਰ ਦੀਆਂ ਜਿਹੜੀਆਂ ਵਾਰਡਾਂ ਦੀਆਂ ਸੜਕਾਂ ਨੇ, ਉਹ ਵੀ ਬਣਾਉਣ ਜਾ ਰਹੇ ਆ, ਜਿਹਦੇ ਟੈਂਡਰ ਲਗਾਏ ਗਏ ਨੇ, ਬੜੇ ਜਲਦੀ ਉਹ ਵੀ ਟੈਂਡਰ ਖੁੱਲ੍ਹ ਜਾਣਗੇ, ਉਹ ਵੀ ਸੜਕਾਂ ਅਸੀਂ ਬਣਾਉਣ ਜਾ ਰਹੇ ਹਾਂ। ਤਕਰੀਬਨ ਇੱਕ ਕਰੋੜ ਸੱਠ ਲੱਖ ਦੀ ਲਾਗਤ ਤੋਂ ਜਿਹੜੀ ਇਹਨਾਂ ਸਾਰੀਆਂ ਜਿਹੜੀਆਂ ਮੇਨ ਸੜਕਾਂ ਨੇ ਵੱਡੀਆਂ, ਇਹਨਾਂ ਤੇ ਆਊਗੀ। ਔਰ ਛੇ ਕਰੋੜ ਰੁਪਇਆ ਜਿਹੜਾ ਸਾਡਾ ਸਰਕਾਰ ਵੱਲੋਂ ਜਿਹੜਾ ਫੰਡ ਮਿਲਿਆ, ਸਾਰੇ ਸ਼ਹਿਰ ਦੀਆਂ ਇੰਟਰਲੋਕ ਸੜਕਾਂ ਜਿਹੜੀਆਂ ਵੱਖ-ਵੱਖ ਵਾਰਡਾਂ ਦੀਆਂ ਨੇ, ਉਹ ਟੈਂਡਰ ਲੱਗ ਚੁੱਕੇ ਨੇ, ਉਹਨਾਂ ਦੇ ਟੈਂਡਰ ਖੁੱਲ੍ਹ ਜਾਣਗੇ। ਜਿਹੜੇ ਹੋਰ ਵੀ ਜਿਹੜੀਆਂ ਵਾਰਡ ਰਹਿ ਗਏ ਨੇ, ਉਹਨਾਂ ਦੇ ਟੈਂਡਰ ਵੀ ਅਸੀਂ ਜਿਹੜੇ ਲਗਾਉਣ ਜਾ ਰਹੇ ਹਾਂ, ਉਹ ਵੀ ਨਵੇਂ ਸਿਰੇ ਟੈਂਡਰ ਲੱਗਣਗੇ ਤੇ ਉਹ ਵੀ ਜਿਹੜੀਆਂ ਸੜਕਾਂ ਨੇ, ਜਿਹੜੀਆਂ ਵੀ ਕੋਈ ਕੰਮ ਨੇ ਵਾਰਡਾਂ ਦੇ, ਉਹ ਵੀ ਆਉਣ ਵਾਲੇ ਤੁਸੀਂ ਦੇਖੋਗੇ ਪੰਜ ਛੇ ਮਹੀਨਿਆਂ 'ਚ ਕੰਪਲੀਟ ਹੋਣਗੇ। ਤੇ ਜਿਹੜੀਆਂ ਸੜਕਾਂ ਨੇ ਇਹ ਬੜੀਆਂ ਜਲਦੀ ਬਣ ਕੇ ਤਿਆਰ ਹੋਣਗੀਆਂ।
ਇਹ
ਜਿਹੜੀਆਂ ਪੀਸੀ ਵਾਲੀਆਂ ਸੜਕਾਂ ਨੇ, ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਾਰਾ ਕੰਮ ਅਸੀਂ ਕੰਪਲੀਟ ਕਰਾਂਗੇ। ਔਰ ਹੋਰ ਵੀ ਜਿਹੜਾ ਕੰਮ ਚੱਲ ਰਿਹਾ ਹੈ, ਉਹ ਵੀ ਆਉਣ ਵਾਲੇ ਕੁਝ ਦਿਨਾਂ 'ਚ ਸਾਰਾ ਜਿਹੜਾ ਸ਼ਹਿਰ ਦਾ ਕੰਮ ਹੈ, ਉਹ ਸਾਰਾ ਕੰਪਲੀਟ ਹੋਏਗਾ।
ਐਮਐਲਏ ਸਾਹਿਬ, ਪੱਥਰ ਤੇ ਮਿੱਟੀ ਵੀ ਦੁਬਾਰਾ ਪਾਈ ਜਾਏਗੀ।